ਨਾ, ਇਹ ਚ ਕੱਲਿਆਂ ਦੀ ਲਾਵਾਂਗੇ। ਤੇ ਸਾਡੇ ਨਾਲ ਮੌਜੂਦ ਨੇ ਵਾਤਾਵਰਨ ਪ੍ਰੇਮੀ ਹਰਦੀਪ ਸਿੰਘ Nasrali, ਜਿਹੜੇ ਕਿ ਬਹੁਤ ਹੀ ਪਿਛਲੇ ਲੰਬੇ ਸਮੇਂ ਤੋਂ ਬੂਟਿਆਂ ਦੀ ਪਿੰਡ-ਪਿੰਡ, ਘਰ-ਘਰ ਜਾ ਕੇ ਸੇਵਾ ਕਰਦੇ ਆ ਤੇ ਲਗਾਉਂਦੇ ਆ, ਤੇ ਉਹ ਬੂਟਿਆਂ ਨੂੰ ਅੱਜ ਫਲ ਵੀ ਲੱਗੇ ਹੋਏ ਲੋਕ ਖਾ ਰਹੇ ਨੇ। ਤੇ ਅਸੀਂ ਤਾਂ ਇਹੀ ਚਾਹੁੰਦੇ ਆ ਕਿ ਇਹੋ ਜਿਹੇ ਵਾਤਾਵਰਨ ਪ੍ਰੇਮੀਆਂ ਨੂੰ, ਪ੍ਰਕਿਰਤੀ ਨੂੰ ਪਿਆਰ ਕਰਨ ਵਾਲੇ ਇਨਸਾਨਾਂ ਨੂੰ, ਬੱਚਿਆਂ ਨੂੰ ਸਿੱਧੇ ਰਸਤੇ ਪਾਉਣ ਵਾਲਿਆਂ ਨੂੰ ਇੱਥੇ ਜਿਸ ਤਰ੍ਹਾਂ ਪੰਦਰਾਂ ਅਗਸਤ ਆਉਂਦੀ ਆ, ਮੁੱਖ ਮੰਤਰੀ ਪੰਜਾਬ ਵੱਲੋਂ ਸਨਮਾਨਿਤ ਕੀਤਾ ਜਾਣਾ ਚਾਹੀਦਾ ਤੇ ਇਹੋ ਜਿਹੇ ਵਾਤਾਵਰਨ ਪ੍ਰੇਮੀਆਂ ਦਾ ਹੌਸਲਾ ਵਧਾਉਣਾ ਚਾਹੀਦਾ ਸਾਨੂੰ। ਇਹ ਹਰਦੀਪ ਸਿੰਘ Nasrali ਨੇ ਤੇ ਗੱਲਬਾਤ ਵੀ ਕਰਾਂਗੇ ਇਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਗਿੱਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਹੌਸਲਾ ਦੇਣ ਲਈ। ਅਸੀਂ ਸੋਚਦੇ ਹਾਂ ਵੀ ਵੱਖ-ਵੱਖ ਸਰਕਾਰੀ ਸਮਾਗਮ ਹੁੰਦੇ ਨੇ, ਜਿਵੇਂ ਐਸਡੀਐਮ ਸਾਹਿਬ, ਡੀਸੀ ਸਾਹਿਬ ਤੋਂ ਕਈ ਵਾਰ ਸਨਮਾਨ ਹੋ ਚੁੱਕਿਆ ਮੇਰਾ ਪੰਦਰਾਂ ਅਗਸਤ ਤੇ ਛੱਬੀ ਜਨਵਰੀ ਨੂੰ, ਤੇ ਇਸੇ ਤਰ੍ਹਾਂ ਉਹ ਸਨਮਾਨ ਨੂੰ ਦੇਖ ਕੇ ਹੋਰ ਬਹੁਤ ਖੰਨੇ ਇਲਾਕੇ ਵਿੱਚ ਪਹਿਲਾਂ ਤਕਰੀਬਨ ਮੈਂ ਅੱਜ ਤੋਂ ਵੀਹ ਸਾਲ ਪਹਿਲਾਂ ਇਕੱਲਾ ਹੀ ਹੁੰਦਾ ਸੀ। ਮੈਨੂੰ ਲੋਕ ਕਹਿੰਦੇ ਹੁੰਦੇ ਸੀ ਵੀ ਤੂੰ ਇਕੱਲਾ ਹੀ ਲੱਗਿਆ ਹੋਇਆ। ਹੁਣ ਬਹੁਤ ਸੰਸਥਾਵਾਂ ਬੂਟੇ ਲਾਉਣ ਤੇ ਲੱਗੀਆਂ ਹੋਈਆਂ ਨੇ। ਇੱਥੇ ਦੇਖ ਕੇ ਲਗਨ ਲੱਗਦਾ ਜਦੋਂ ਸਨਮਾਨ ਹੁੰਦਾ। ਮੇਰੀ ਵੀ ਆਸ ਹੈ ਕਿ ਜਿਵੇਂ ਸਾਡੇ ਪਿੰਡ Nasrali ਹੈ, ਇੱਥੇ ਨੇੜੇ ਮੁੱਖ ਮੰਤਰੀ ਸਾਹਿਬ ਹਰ ਇੱਕ ਵਾਰ ਪੰਦਰਾਂ ਅਗਸਤ ਨੂੰ ਆਉਂਦੇ ਨੇ, ਦਸ ਦਾ ਸਨਮਾਨ ਜੇ ਮੁੱਖ ਮੰਤਰੀ ਸਾਹਿਬ ਵੱਲੋਂ ਹੋਵੇਗਾ, ਇਹ ਲਹਿਰ ਜੋ ਬੂਟੇ ਲਾਉਣ ਵਾਲੀ ਹੈ, ਉਸ ਨੂੰ ਦੇਖ ਕੇ ਹੋਰ ਵੀ ਪੂਰੇ ਪੰਜਾਬ ਵਿੱਚ ਲੋਕ ਬੂਟੇ ਲਾਉਣ ਲਈ ਜੁੜਨਗੇ, ਬੂਟੇ ਲਗਾਉਣਗੇ। ਕਮਲਦੀਪ ਸਿੰਘ ਗਿੱਲ ਵਰਗੇ ਵੀ ਬੱਚੇ ਬੂਟੇ ਲਗਾਉਣਗੇ, ਇਹਨਾਂ ਨੂੰ ਵੀ ਮੇਤੋਂ ਦੇ ਮੈਨੂੰ ਦੇਖ ਕੇ ਲਗਨ ਲੱਗੀ ਆ। ਤੇ ਮੈਂ ਬੇਨਤੀ ਕਰਦਾ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਗੇ, ਸੀਐਮ ਸਾਹਿਬ ਅੱਗੇ, ਜੋ ਕਿ ਬਹੁਤ ਵਧੀਆ ਇਨਸਾਨ ਹਨ। ਤਕਰੀਬਨ ਅੱਜ ਤੱਕ ਦਾ ਕੋਈ ਵੀ ਮੁੱਖ ਮੰਤਰੀ ਪੰਜਾਬ ਨੂੰ ਇਹੋ ਜਿਹਾ ਨਹੀਂ ਮਿਲਿਆ ਜੇ ਕੋਈ, ਜਿਵੇਂ ਕੱਲ੍ਹ ਉਹਨਾਂ ਨੇ ਕਾਵੜੀਏ ਨੂੰ ਸੱਦ ਕੇ ਖੁਦ ਸਨਮਾਨ ਕੀਤਾ ਹੈ, ਇਸੇ ਤਰ੍ਹਾਂ ਉਹ ਆਪ ਜੋਹਰੀ ਅੱਖ ਨਾਲ ਸਹੀ ਕੰਮ ਵਾਲੇ ਬੰਦੇ ਚੁਣਨ, ਉਹਨਾਂ ਨੂੰ ਸਨਮਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।